ਲਓ ਜੀ, ਦੇਖ ਦੇਖ ਕਿਵੇਂ ਅਰਖ ਅਰਖ ਆਉਂਦਾ। ਇਸ ਟਾਈਮ ਰੱਬ ਜਮਾਂ ਬੈਰੀ ਬਣ ਚੁੱਕਿਆ। ਲੋਕ ਕਹਿੰਦੇ ਨਾ ਵੀ ਬੰਦੇ ਚੰਗੇ ਕਿ ਰੱਬ ਚੰਗਾ। ਰੱਬ ਨਾਲ ਤਾਂ ਉਹ ਬੰਦੇ ਚੰਗੇ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਬੇਜ਼ਬਾਨਾਂ ਨੂੰ ਪਾਣੀ 'ਚੋਂ ਕੱਢ ਰਹੇ ਨੇ। ਰੱਬ ਤਾਂ ਗਿਣ ਗਿਣ ਬਦਲੇ ਲੈ ਰਿਹਾ ਹੈਗਾ। ਨਾ ਇਹਨੂੰ ਕਿਸੇ ਬੇਜ਼ਬਾਨਾਂ ਦੀ ਫਿਕਰ ਹੈ। ਲੋਕ ਕਹਿੰਦੇ ਨੇ ਨਾ ਰੱਬ ਨੂੰ ਸਾਰਿਆਂ ਦੀ ਫਿਕਰ ਹੁੰਦੀ ਹੈ, ਰੱਬ ਨੂੰ ਸਾਰਿਆਂ ਦੀ ਚਿੰਤਾ ਹੈ। ਇਹਨੂੰ ਕਿਸੇ ਦੇ ਘਰ ਦੀ ਚਿੰਤਾ ਨਹੀਂ ਵੀ ਡਿੱਗੂ ਜਾਂ ਡਿੱਗਣ ਵਾਲਾ ਹੈ। ਬਾਹਲੇ ਕਹਿਣਗੇ ਦੁਨੀਆ ਦੇ ਪਾਪ ਵਾਲਾ ਹੋ ਗਿਆ ਜੀ। ਬੇਜ਼ਬਾਨਾਂ ਨੇ ਕੀ ਪਾਪ ਕਰਿਆ ਤੀ ਜਿਹੜੇ ਭੈਣ ਦੀ ਪਾਣੀ 'ਚ ਰੋੜ ਰੋੜ ਹੀ ਮਾਰਦੇ ਨੇ? ਉਹਨਾਂ ਨੇ ਕੀ ਪਾਪ ਕਰਿਆ ਜਿਨ੍ਹਾਂ ਦੇ ਘਰ ਕੱਚੇ ਦੀ ਜਰਕ ਜਰਕ ਢਹਿ ਢੇਰੀ ਕਰਤੇ? ਤੇ ਕੋਈ ਵੱਡੀ ਗੱਲ ਨਹੀਂ, ਉਹ ਬੰਦੇ ਸ਼ੌਕ ਨਾਲ ਚੰਗੇ ਨੇ ਰੱਬ ਤੋਂ ਜਿਹੜੇ ਇਸ ਟਾਈਮ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਬੇਜ਼ਬਾਨਾਂ ਨੂੰ ਕੱਢ ਰਹੇ ਨੇ। ਇਹਦਾ ਗਿਣ ਗਿਣ ਬਦਲੇ ਲੈ ਰਿਹਾ, ਕਚੀਚੀਆਂ ਲੈ ਲੈ ਆਉਂਦਾ, ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ।